ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ।
ਕਥਾਵਾਂ, ਕਹਾਣੀਆਂ ਬਾਬਾ ਜੀ, ਜੋ ਕਿ ਮਹਾਤਮਾ ਲੋਕਾਂ ਨਾਲ ਜੋ ਉਹਨਾਂ ਦੇ ਰੰਗ ਨੇ ਉਹ ਸਾਨੂੰ ਦੱਸਦੀਆਂ ਨੇ। ਪਰ ਕੁਝ ਕਥਾਵਾਂ ਕਹਾਣੀਆਂ ਸਿਰਫ ਸੁਣਨ ਲਈ ਨਹੀਂ ਹੁੰਦੀਆਂ, ਉਹ ਸਾਡੀ ਜ਼ਿੰਦਗੀ ਦਾ ਬਾਬਾ ਜੀ ਰਾਹ ਸਾਨੂੰ ਦੱਸਦੀਆਂ। ਅੱਜ ਦੀ ਇਹ ਦਾਸਤਾਨ ਇੱਕ ਇਹੋ ਜਿਹੇ ਰਾਜੇ ਦੀ ਹੈ, ਇੱਕ ਸ਼ਰਾਪ ਦੀ ਹੈ ਤੇ ਇੱਕ ਇਹੋ ਜਿਹੇ ਰਾਜ਼ ਬਾਰੇ ਹੈ ਜਿਸ ਨੂੰ ਸਮਝ ਕੇ ਕੋਈ ਵੀ ਆਪਣੀ ਕਿਸਮਤ ਬਦਲ ਸਕਦਾ ਹੈ। ਇਹਦੇ 'ਚ ਸ਼ਿਵ ਜੀ ਮਹਾਰਾਜ ਜੀ ਦਾ ਉਹ ਰੰਗ ਸਾਨੂੰ ਦੇਖਣ ਨੂੰ ਮਿਲੇਗਾ ਜਿਹਦੇ ਨਾਲ ਇਨਸਾਨ ਜਿਹੜਾ ਹੈ ਆਪਣੀ ਜ਼ਿੰਦਗੀ, ਆਪਣੀ ਕਿਸਮਤ ਬਦਲ ਸਕਦਾ ਹੈ। ਇੱਕ ਇਹੋ ਜਿਹੀ ਕਹਾਣੀ, ਕਥਾ, ਜਿੱਥੇ ਦਿਸ਼ਾਵਾਂ ਸਿਰਫ ਰਸਤੇ ਨਹੀਂ, ਸੋਚਾਂ ਦੇ ਰਾਜ਼ ਦੱਸਦੀਆਂ ਨੇ, ਜਿੱਥੇ ਸ਼ਰਾਪ ਜਿਹੜਾ ਉਹ ਸਬਕ ਬਣ ਜਾਂਦਾ ਬਾਬਾ ਜੀ, ਜਿੱਥੇ ਸ਼ਿਵ ਜੀ ਮਹਾਰਾਜ ਜੀ ਦੀ ਭਗਤੀ ਇਨਸਾਨ ਨੂੰ ਪੱਥਰ ਤੋਂ ਸੋਨਾ ਬਣਾ ਦਿੰਦੀ ਹੈ। ਤਾਂ ਜ਼ਰਾ ਗੌਰ ਕਰਨਾ, ਕਿਉਂ ਸ਼ਿਵ ਜੀ ਮਹਾਰਾਜ ਜੀ ਕਿਵੇਂ ਬਸਤੀ ਬਣਦੀ ਮਸਤਾਂ ਦੀ ਜੇ ਮੋਹਰਾ ਸ਼ੰਕਰ ਲਾਉਂਦੇ ਨਾ। ਇੱਥੇ ਸ਼ੰਕਰ ਜੀ ਮਹਾਰਾਜ ਜੀ ਦੀ ਦੁਨੀਆ ਸੰਤਾਂ ਮਹਾਤਮਾ, ਉਹ ਕਹਿੰਦਾ ਮੈਂ ਦੀਵਾਨੀ ਸਾਈਆਂ ਦੀ, ਸਾਈਂ ਦੀਵਾਨੇ ਸ਼ੰਕਰ ਦੇ, ਸਾਈਆਂ ਦੀ ਦੀਵਾਨੀ ਹੋ ਜਾਵੇ, ਪਰ ਉਹ ਕਿਹਨਾਂ ਦੇ ਦੀਵਾਨੇ? ਸ਼ੰਕਰ ਦੇ। ਜ਼ਰਾ ਗੌਰ ਕਰਨਾ। ਤਾਂ ਇਸ ਅਦਭੁਤ ਕਹਾਣੀ ਵੱਲ ਚੱਲਦੇ ਹਾਂ, ਇਸ ਕਥਾ ਵੱਲ ਚੱਲਦੇ ਹਾਂ, ਜੋ ਕਿ ਅੱਜ ਦੀ ਦੁਨੀਆ ਦੇ ਵਿੱਚ ਸਾਨੂੰ ਧਨ, ਕਰੀਅਰ ਬਾਰੇ ਤੇ ਜ਼ਿੰਦਗੀ ਦੀ ਸੱਚਾਈ ਜਿਹੜੀ ਹੈ ਨਾ, ਉਹ ਬਹੁਤ ਹੀ ਸਾਦੇ ਸ਼ਬਦਾਂ ਵਿੱਚ ਜਿਹੜੀ ਹੈ ਉਹ ਸਮਝਾ ਦੇਵੇਗੀ ਬਾਬਾ ਜੀ। ਸੋ ਜ਼ਰਾ ਗੌਰ ਕਰਨਾ। ਤਾਂ ਕਹਾਣੀ ਇੱਦਾਂ ਹੈ, ਇਹ ਕਥਾ ਇੱਦਾਂ ਹੈ ਕਿ ਇੱਕ ਰਾਜਾ ਹੁੰਦੇ ਜਿਨ੍ਹਾਂ ਦੀ ਨਾ ਕੋਈ ਔਲਾਦ ਨਹੀਂ ਹੁੰਦੀ ਬਾਬਾ ਜੀ। ਅੱਛਾ, ਇਸੇ ਵਜ੍ਹਾ ਕਰਕੇ ਉਹ ਯੱਗ ਕਰਦੇ ਨੇ। ਯੱਗ ਜਿਹੜਾ ਹੁੰਦਾ ਹੈ, ਹੁਣ ਯੱਗ ਦੇ ਪਸ਼ਚਾਤ, ਯਾਨੀ ਕਿ ਯੱਗ ਦੇ ਪਸ਼ਚਾਤ ਜੋ ਰਿਸ਼ੀ ਮੁਨੀ ਸਨ ਨਾ ਉੱਥੇ ਜਿਹੜੇ ਸੀਗੇ, ਉੱਥੇ ਯੱਗ ਚੱਲ ਰਿਹਾ ਹੈ ਤੇ ਰਿਸ਼ੀ ਮੁਨੀ ਤਾਂ ਬੁਲਾਏ ਸਨ ਨਾ ਜਿਨ੍ਹਾਂ ਨੇ ਯੱਗ ਕਰਨਾ ਸੀ ਬਾਬਾ ਜੀ। ਉਹ ਕਹਿੰਦੇ ਨੇ ਕਿ ਆਪਣੇ ਪੁੱਤਰ ਨੂੰ ਨਾ 20 ਵਰੇ ਤੱਕ, ਰਿਸ਼ੀ ਮੁਨੀਆਂ ਦੇ ਹਿਸਾਬ ਦਾ ਬਾਬਾ ਜੀ, ਉਹ ਕਹਿੰਦੇ ਆਪਣੇ ਪੁੱਤਰ ਨੂੰ ਤੁਸੀਂ 20 ਵਰੇ ਤੱਕ, 20 ਸਾਲ ਤੱਕ ਉੱਤਰ ਦਿਸ਼ਾ ਵੱਲ ਜਾਣ ਨਾ ਦਿਓ। ਉੱਤਰ ਯਾਨੀ ਕਿ ਨੋਰਥ ਦਿਸ਼ਾ ਵੱਲ ਜਾਣ ਨਾ ਦਿਓ, ਨੋਰਥ ਡਾਇਰੈਕਸ਼ਨ ਵੱਲ 20 ਸਾਲਾਂ ਤੱਕ। ਜ਼ਰਾ ਗੌਰ ਕਰਨਾ। ਹੁਣ ਸਮਾਂ ਬੀਤਦਾ ਜੀ, ਰਾਜਕੁਮਾਰ ਜਿਹੜਾ ਹੈ ਉਹ ਉੱਤਰ ਦਿਸ਼ਾ ਵੱਲ ਜਿਹੜਾ ਸ਼ਿਕਾਰ ਕਰਨ ਜਾਂਦੇ ਆ। ਉਹਨਾਂ ਦੇ ਪੁੱਤਰ ਹੋ ਜਾਂਦਾ, ਰਾਜੇ ਦੇ ਪੁੱਤਰ ਹੋ ਜਾਂਦਾ। ਰਾਜਕੁਮਾਰ ਹੁਣ ਵੱਡਾ ਹੋਇਆ ਤਾਂ ਉੱਤਰ ਦਿਸ਼ਾ ਵੱਲ ਜਿਹੜਾ ਹੈ ਉਹ ਸ਼ਿਕਾਰ ਕਰਨ ਜਾਂਦਾ ਹੈ। ਉੱਤਰ ਦਿਸ਼ਾ ਵੱਲ ਉਹਨਾਂ ਨੂੰ ਨਾ ਕੁਛ ਰਿਸ਼ੀ ਮੁਨੀ ਮਿਲਦੇ ਨੇ, ਕੁਛ ਰਿਸ਼ੀ ਮੁਨੀ ਜਿਹੜੇ ਕਿ ਯੱਗ ਕਰ ਰਹੇ ਸੀ।
ਰਾਜਕੁਮਾਰ ਆਪਣੀ ਸੈਨਾ ਨੂੰ ਆਦੇਸ਼ ਦਿੰਦੇ ਹੈ ਕਿ ਇਸ ਯੱਗ ਨੂੰ ਰੋਕੋ ਭਾਈ। ਰਾਜਕੁਮਾਰ ਨੇ ਆਪ ਹੀ ਗਲਤੀ ਕਰ ਲਈ ਬਾਬਾ ਜੀ, ਕਹਿੰਦੇ ਇਹਨੂੰ ਰੋਕੋ। ਹੁਣ ਰਿਸ਼ੀ ਮੁਨੀ ਰਾਜਕੁਮਾਰ ਤੇ ਸੈਨਾ ਨੂੰ ਦਿੰਦੇ ਸ਼ਰਾਪ, ਸ਼ਰਾਪ ਦੇ ਦਿੰਦੇ ਆ ਕਿ ਸਾਰੇ ਪੱਥਰ ਦੇ ਬਣ ਜਾਓਗੇ। ਸਾਧੂ ਬਾਬਾ ਜੀ, ਔਰ ਸਾਧੂ ਬੋਲੇ ਸਹਿਜ ਸੁਭਾਅ ਤੇ ਸਾਧ ਕਾ ਬੋਲਾ ਬਿਰਥਾ ਨਾ ਜਾਏ, ਉਹ ਸ਼ਰਾਪ ਦੇ ਦਿੱਤਾ। ਇਸੇ ਲਈ ਕਹਿੰਦੇ ਕਿ ਜ਼ਰਾ ਬਚ ਕੇ ਬਾਬਾ ਜੀ, ਸੋ ਜ਼ਰਾ ਗੌਰ ਕਰਨਾ। ਹਾਲਾਂਕਿ ਜਿਹੜੇ ਸਾਧੂ ਮਹਾਤਮਾ ਲੋਕ ਜਿਹੜੇ ਬਹੁਤ ਉੱਚ ਕੋਟੀ ਦੇ ਹੋ ਜਾਂਦੇ ਆ, ਉਹਨਾਂ ਦੀਆਂ ਗੱਲਾਂ ਹੋਰ ਹੋ ਜਾਂਦੀਆਂ, ਉਹ ਨਹੀਂ ਕਿਸੇ ਨੂੰ। ਪਰ ਇੱਥੇ ਹੁਣ ਰਿਸ਼ੀ ਮੁਨੀਆਂ ਨੇ ਸ਼ਰਾਪ ਦੇ ਦਿੱਤਾ, ਇਹ ਕਹਾਣੀ ਕਹਿੰਦੀ, ਕਥਾ ਕਹਿੰਦੀ ਹੈ, ਤਾਂ ਸਾਰੇ ਬਣ ਗਏ ਪੱਥਰ ਦੇ। ਹੁਣ ਉਹਨਾਂ ਨੇ ਉਦੋਂ ਜਦੋਂ ਉਹਦੇ ਪਿਤਾ ਨੇ ਯੱਗ ਕੀਤਾ ਸੀ, ਉਹਨਾਂ ਨੇ ਕਿਹਾ ਸੀ ਵੀ ਰਾਜਕੁਮਾਰ ਨੂੰ ਉੱਤਰ ਦਿਸ਼ਾ ਵੱਲ ਜਾਣ ਦੇ, ਯਾਨੀ ਨੌਰਥ ਸਾਈਡ। ਹੁਣ ਉਹ ਵੀ ਗੱਲ ਪੂਰੀ ਹੋ ਗਈ ਤੇ ਪੁੱਤਰ ਚਲਾ ਗਿਆ, ਉਹ ਵੀ ਸਾਹਮਣੇ ਆ ਗਿਆ ਵੀ ਕੀ ਗੱਲ ਸੀ, ਸਭ ਪੱਥਰ ਦੇ ਬਣ ਜਾਓਗੇ। ਹੁਣ ਰਾਜਕੁਮਾਰ ਪੱਥਰ ਦੇ ਬਣ ਚੁੱਕੇ ਆ। ਇਹ ਗੱਲ ਜਿਹੜਾ ਹੈ ਰਾਜਕੁਮਾਰ ਦੀ ਘਰਵਾਲੀ ਨੂੰ ਪਤਾ ਲੱਗਦੀ ਹੈ ਤੇ ਰਾਜਕੁਮਾਰ ਦੀ ਜਿਹੜੀ ਘਰਵਾਲੀ ਸੀ ਉਹ ਦੌੜਦੇ ਹੋਏ ਉਸ ਜੰਗਲ ਵਿੱਚ ਆਉਂਦੀ ਹੈ ਤੇ ਉਹ ਜਿਹੜੇ ਰਿਸ਼ੀ ਮੁਨੀ ਜਿਹੜੇ ਉੱਥੇ ਯੱਗ ਕਰ ਰਹੇ ਸਨ, ਸਾਧੂ ਸੰਤ ਜੋ ਸਨ, ਉਹਨਾਂ ਨੇ ਮਾਫੀ ਉਹਨਾਂ ਤੋਂ ਮੰਗਦੀ ਹੈ ਕਿ ਸਾਨੂੰ ਮਾਫ ਕਰ ਦਿਓ, ਕਿਉਂਕਿ ਸੱਪ ਤੇ ਸਾਧ ਕੋਲੋਂ ਬਚ ਕੇ ਚੱਲੀਏ, ਅੱਗਾ ਨਾ ਕਦੇ ਵਲੀਏ, ਹੱਥ ਜੋੜ ਕੇ ਰਾਹ ਛੱਡ ਦਈਏ, ਲੰਘ ਜਾਣ ਤੇ ਚੱਲੀਏ। ਜ਼ਰਾ ਗੌਰ ਕਰਨਾ, ਸਾਧ ਆਪਣੀ ਉਹ ਆਪਣੇ ਰੰਗਾਂ 'ਚ ਮਸਤ ਨੇ ਰਿਸ਼ੀ ਮੁਨੀ ਸਾਧ, ਉਹ ਆਪਣਾ ਯੱਗ ਕਰ ਰਹੇ, ਉਹਨਾਂ ਨੂੰ ਜਾ ਕੇ ਤੰਗ ਕਰੋਗੇ ਤਾਂ ਉਹਨਾਂ ਦੀ ਜ਼ੁਬਾਨ 'ਚੋਂ ਕੁਛ ਐਸਾ ਨਿਕਲਿਆ ਤਾਂ ਬਾਬਾ ਜੀ ਉਹ ਸਾਹਮਣੇ ਜਿੱਦਾਂ ਉਹ ਰੰਗ ਆ ਜਾਂਦਾ ਹੈ। ਤਾਂ ਹੁਣ ਉਹ ਘਰ ਵਾਲੀ ਜਾਂਦੀ ਹੈ, ਮਾਫੀ ਮੰਗਦੀ ਹੈ ਜੀ ਮਾਫ ਕਰ ਦਿਓ। ਹੁਣ ਰਿਸ਼ੀ ਮੁਨੀ ਜਿਹੜੇ ਸਨ ਉਹ ਰਾਜਕੁਮਾਰ ਦੀ ਘਰਵਾਲੀ ਨੂੰ ਕਹਿੰਦੇ ਨੇ ਕਿ ਤੁਸੀਂ ਹੁਣ ਜੋ ਹੋ ਗਿਆ ਉਹ ਤਾਂ ਹੋਣਾ ਹੀ ਹੈ, ਵੀ ਜੋ ਅਸੀਂ ਕਹਿ ਬੈਠੇ ਹਾਂ ਉਹ ਤਾਂ ਪੂਰਾ ਹੋਣਾ ਹੀ ਹੈ, ਪਰ ਜਿਹੜੇ ਹੁਣ ਸਾਡੇ ਬੋਲ ਹੋ ਗਏ ਮੂੰਹੋਂ, ਇਹਨੂੰ ਜੇ ਕੋਈ ਇਸ ਨੂੰ ਚੀਜ਼ ਬਣਾ ਕੋਈ ਠੀਕ ਕਰ ਸਕਦੇ ਹੈ ਤੇ ਉਹ ਹੈ ਸ਼ਿਵ ਜੀ ਮਹਾਰਾਜ। ਜ਼ਰਾ ਗੌਰ ਕਰਨਾ, ਉਹ ਸ਼ਿਵ ਜੀ ਮਹਾਰਾਜ ਦੇ ਹੱਥ ਵਿੱਚ ਹੈ, ਉਹ ਦੇਵਾ ਦੇ ਦੇਵ ਮਹਾਦੇਵ ਮਹਾਕਾਲ। ਜ਼ਰਾ ਗੌਰ ਕਰਨਾ। ਔਰ ਉਹ ਪ੍ਰਸੰਨਾਨਮ ਨੀਲਕੰਠਮ ਦਿਆਲਮ, ਜਿਹੜੇ ਹਰ ਵੇਲੇ ਦਿਆਲ ਰਹਿੰਦੇ ਆ, ਪ੍ਰਸੰਨਮ ਰਹਿੰਦੇ ਨੇ ਬਾਬਾ ਜੀ, ਉਹਨਾਂ ਦੀ ਕਹਿੰਦੇ ਉਹਨਾਂ ਨੂੰ ਯਾਦ ਕਰੋ, ਸ਼ਿਵ ਜੀ ਮਹਾਰਾਜ ਜੀ ਦੀ ਭਗਤੀ ਕਰੋ, ਉਹਨਾਂ ਨੂੰ ਪ੍ਰਸੰਨ ਕਰੋ। ਉਹ ਜੋ ਨੇ ਸ਼ਿਵ ਜੀ ਮਹਾਰਾਜ ਜੀ ਜੋ ਨੇ ਉਹ ਸ਼ਰਾਪ ਤੋਂ ਮੁਕਤੀ ਦੇ ਸਕਦੇ, ਉਹਨਾਂ ਦੇ ਹੱਥ ਵਿੱਚ ਹੀ ਹੈ, ਸਾਡੇ ਹੱਥ ਵਿੱਚ ਹੁਣ ਕੁਛ ਨਹੀਂ, ਅਸੀਂ ਜੋ ਕਰਨਾ ਸੀ ਅਸੀਂ ਕਰ ਬੈਠੇ ਹਾਂ। ਜ਼ਰਾ ਗੌਰ ਕਰਨਾ ਹੁਣ ਇੱਥੇ। ਹੁਣ ਰਾਜਕੁਮਾਰ ਦੀ ਜਿਹੜੀ ਧਰਮ ਪਤਨੀ ਹੈ ਨਾ, ਉਹਨੂੰ ਹੁਣ ਰਸਤਾ ਤਾਂ ਪਾ ਦਿੱਤਾ ਰਿਸ਼ੀਆਂ ਮੁਨੀਆਂ ਨੇ। ਹੁਣ ਸਾਧੂ ਸੰਤਾਂ ਨੇ ਰਾਹ ਪਾਣਾ ਹੁੰਦਾ ਬਾਬਾ ਜੀ, ਚੱਲਣਾ ਤਾਂ ਇਨਸਾਨ ਨੇ ਆਪ ਹੀ ਹੈ। ਘਰ ਵਾਲੀ ਨੂੰ ਮਿਲ ਗਿਆ ਜੀ ਰਸਤਾ, ਉਹ ਹੁਣ ਸ਼ਿਵ ਜੀ ਮਹਾਰਾਜ ਜੀ ਦੀ ਭਗਤੀ ਕਰਦੀ ਹੈ, ਬਹੁਤ ਭਗਤੀ ਕਰਦੀ ਹੈ ਜੀ, ਇਬਾਦਤ ਕਰਦੀ ਹੈ, ਬੰਦਗੀ ਕਰਦੀ ਹੈ ਉਹਨਾਂ ਦੀ, ਔਰ ਭੁੱਖੇ ਭੁੱਖੇ ਪੇਟ ਰਹਿ ਕੇ ਕਰਦੀ ਹੈ।
ਉਹਦੇ ਪਸ਼ਚਾਤਾਪ ਨੇ ਨਾ ਜਿਹੜਾ ਹੈ ਭਗਵਾਨ ਸ਼ਿਵ ਜੀ ਮਹਾਰਾਜ ਆ ਜਾਂਦੇ, ਔਰ ਭਗਵਾਨ ਸ਼ਿਵ ਜੀ ਮਹਾਰਾਜ ਤਾਂ ਬਾਬਾ ਜੀ ਹਰ ਵੇਲੇ ਪ੍ਰਸੰਨ ਹੀ ਰਹਿੰਦੇ ਆ, ਤਾਂ ਹੀ ਉਹਨਾਂ ਨੂੰ ਪ੍ਰਸੰਨਾਨਮ ਕਿਹਾ ਗਿਆ ਹੈ, ਦਾਨੀ ਕਿਹਾ ਗਿਆ ਹੈ, ਦਿਆਲੂ ਕਿਹਾ ਗਿਆ ਹੈ, ਸ਼ੰਕਰ ਕਲਿਆਣ ਕਰਨ ਵਾਲੇ ਕਿਹਾ ਗਿਆ ਹੈ। ਹੁਣ ਉਸ ਦੇ ਪਸ਼ਚਾਤ ਕੀ ਹੋਇਆ, ਭਗਵਾਨ ਸ਼ਿਵ ਜੀ ਮਹਾਰਾਜ ਜਿਹੜੇ ਨੇ ਉਹ ਰਾਜਕੁਮਾਰ ਖੁਸ਼ ਰਹਿੰਦੇ, ਉਹਨਾਂ ਨੇ ਦੇ ਨਜ਼ਰ ਜਦੋਂ ਉਹਨਾਂ ਦੇ ਹੋਈ ਤਾਂ ਉਹ ਰਾਜਕੁਮਾਰ ਜਿਹੜਾ ਸੀ ਉਹ ਸ਼ਰਾਪ ਤੋਂ ਮੁਕਤ ਕਰ ਦਿੰਦੇ ਆ ਉਹਨੂੰ। ਤਾਂ ਉਸ ਦੇ ਪਸ਼ਚਾਤ ਕੀ ਹੋਇਆ, ਰਾਜਕੁਮਾਰ ਵਪਾਰੀ ਬਣ ਜਾਂਦੇ ਆ ਬਾਅਦ ਵਿੱਚ ਜਿੱਦਾਂ। ਤਾਂ ਇਹ ਕਹਾਣੀ ਸੀ ਬਾਬਾ ਜੀ ਵੀ ਅੱਗੇ ਅੱਗੇ ਚੱਲਦੀ ਰਹਿੰਦੀ ਉਹਦੀ ਜ਼ਿੰਦਗੀ, ਉਹ ਵਪਾਰੀ ਬਣ ਜਾਂਦੇ ਆ। ਹੁਣ ਇਸ ਕਹਾਣੀ ਦਾ ਜ਼ਰਾ ਗੌਰ ਕਰ ਲੈਣਾ, ਇਹਨੂੰ ਅਸੀਂ ਸਮਝਦੇ ਹਾਂ ਕਿ ਕਹਾਣੀ ਦੀ ਸ਼ੁਰੂਆਤ ਅਸੀਂ ਇਹ ਜਾਣਿਆ ਕਿ ਉਹ ਜੋ ਰਿਸ਼ੀ ਮੁਨੀ ਸੀ ਉਹ ਕਹਿੰਦੇ ਹਨ ਕਿ 20 ਸਾਲਾਂ ਤੱਕ ਆਪਣੇ ਪੁੱਤਰ ਨੂੰ ਉੱਤਰ ਦਿਸ਼ਾ ਯਾਨੀ ਕਿ ਨੋਰਥ ਵੱਲ ਨਾ ਜਾਣ ਦਿਓ। ਹੁਣ ਜ਼ਰਾ ਗੌਰ ਕਰਨਾ, ਉੱਤਰ ਦਿਸ਼ਾ ਜਿਹੜੀ ਹੈ ਉਹ ਧਨ ਨਾਲ ਜੁੜੀ ਹੋਈ ਹੈ। ਕਿਹਦੇ ਨਾਲ ਜੁੜੀ ਹੋਈ ਹੈ? ਧਨ ਨਾਲ ਜੁੜੀ ਹੋਈ ਹੈ, ਕੁਬੇਰ ਨਾਲ ਜੁੜੀ ਹੋਈ ਹੈ। ਇਸ ਨਾਲ ਰਿਸ਼ੀ ਮੁਨੀ ਇਹ ਸਮਝਾਉਣਾ ਚਾਹੁੰਦੇ ਸਨ ਕਿ ਆਪਣੇ ਪੁੱਤਰ ਨੂੰ ਮਨੀ ਮਾਈਂਡਡ ਨਾ ਬਣਾਓ। ਜ਼ਰਾ ਗੌਰ ਕਰਨਾ, ਇਹ ਦੱਸਿਆ ਜਾਂਦਾ ਹੈ, ਇਹ ਦੱਸਦੇ ਨੇ ਲੋਕ। ਦੇਖੋ ਸਾਰੀਆਂ ਦਿਸ਼ਾਵਾਂ ਸੋਹਣੇ ਰੱਬ ਦੀਆਂ, ਜ਼ਰਾ ਗੌਰ ਕਰਨਾ। ਇੱਥੇ ਗੱਲ ਹੋ ਰਹੀ ਹੈ ਕਿ ਵਾਸਤੂ ਸ਼ਾਸਤਰ ਜਿਹੜਾ ਹੈ ਨਾ ਉਹ ਕਹਿੰਦਾ ਵੀ ਜਿਹੜਾ ਨੋਰਥ ਡਾਇਰੈਕਸ਼ਨ ਹੈ ਨਾ, ਉੱਤਰ ਦਿਸ਼ਾ ਜਿਹੜੀ ਮੈਥੋਲੋਜੀ ਹੈ ਹਿੰਦੂਇਜ਼ਮ ਦੇ ਵਿੱਚ, ਔਰ ਇਹ ਚੀਜ਼ਾਂ ਹੁੰਦੀਆਂ ਬਾਬਾ ਜੀ ਜੋ ਲੋਕ ਮੰਨਦੇ ਆ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਿਹਦੇ 'ਤੇ ਬੰਦਾ ਯਕੀਨ ਕਰਨ ਲੱਗ ਪਿਆ। ਸੋ ਇੱਥੇ ਆਪਾਂ ਉਹ ਗੱਲ ਕਰ ਰਹੇ ਹਾਂ ਕਿ ਉਹ ਜਿਹੜੀ ਨੋਰਥ ਡਾਇਰੈਕਸ਼ਨ ਉਹ ਕਿਹਦੇ ਨਾਲ ਹੁੰਦੀ ਹੈ ਐਸੋਸੀਏਟ, ਜਾਂ ਕਿਹਦੇ ਕਰਕੇ ਮੰਨੀ ਜਾਂਦੀ? ਲੋਰਡ ਕੁਬੇਰ ਕਰਕੇ। ਕੁਬੇਰ ਕੌਣ ਸੀ? ਧਨ ਦਾ ਦੇਵਤਾ ਇਹ ਕਿਹਾ ਜਾਂਦਾ ਹੈ। ਬਾਕੀ ਰਹੀ ਗੱਲ ਸਾਧੂ ਸੰਤ ਫਕੀਰਾਂ ਦੀ, ਤਾਂ ਉਹ ਕਹਿੰਦੇ ਵੀ ਭੱਜੀ ਫਿਰਦੀ ਫਕੀਰਾਂ ਪਿੱਛੇ ਮਾਇਆ ਤੇ ਫਕੀਰ ਭੱਜੇ ਰੱਬ ਦੇ ਪਿੱਛੇ। ਵੀ ਜੇ ਉਹ ਤਾਂ ਰੱਬ ਨੂੰ ਹੀ ਕਹਿੰਦੇ ਆ ਵੀ ਭਾਈ ਸਾਡਾ ਪ੍ਰੇਮੀ ਤੇਰੇ ਨਾਲ ਹੀ ਇਸ਼ਕ ਹੈ, ਤੂੰ ਹੀ ਕਰਨਾ ਜੋ ਕਰਨਾ। ਉਹਨਾਂ ਦੀਆਂ ਸਾਰੀਆਂ ਦਿਸ਼ਾਵਾਂ ਰੱਬ ਹੀ ਹੈ ਸਾਰੇ ਪਾਸੇ। ਪਰ ਇੱਥੇ ਇੱਕ ਕਹਾਣੀ ਨੂੰ ਸਮਝਾਉਣ ਵਾਸਤੇ ਗੱਲ ਕੀਤੀ ਜਾ ਰਹੀ ਹੈ, ਜ਼ਰਾ ਗੌਰ ਕਰਨਾ ਕਿ ਨੋਰਥ ਡਾਇਰੈਕਸ਼ਨ ਕਿਹਦੇ ਨਾਲ ਯੂਜ਼ ਹੁੰਦੀ ਹੈ? ਲੋਰਡ ਕੁਬੇਰ। ਕੁਬੇਰ ਯਾਨੀ ਕਿ ਉਹ ਜਿਹੜੇ ਧਨ ਦੇ ਦੇਵਤਾ ਜਿਨ੍ਹਾਂ ਨੂੰ ਆਖਿਆ ਜਾਂਦਾ ਹਿੰਦੂਇਜ਼ਮ ਦੇ ਵਿੱਚ। ਹੁਣ ਉਹ ਕਹਿਣ ਲੱਗੇ ਸੀ ਵੀ ਭਾਈ ਆਪਣੇ ਪੁੱਤਰ ਨੂੰ 20 ਸਾਲਾਂ ਤੱਕ ਤੂੰ ਮਨੀ ਮਾਈਂਡਡ ਨਾ ਬਣਾਈ। ਹੁਣ ਇੱਥੇ ਇਨਸਾਨ ਕਹੇਗਾ ਕਿ ਇਹ ਕੀ ਗੱਲ ਹੋਈ, ਮਰਨ ਲਈ ਵੀ ਪੈਸੇ ਲੱਗਦੇ ਨੇ। ਭਾਈ ਪੈਸੇ ਤਾਂ ਜ਼ਰੂਰੀ ਨੇ, ਨਹੀਂ ਧਨੀ ਬਣਨ ਦਾ ਇਹ ਰਾਹ ਜਿਹੜਾ ਸਹੀ ਨਹੀਂ ਹੈ। ਜ਼ਰਾ ਗੌਰ ਕਰਨਾ ਕਿ ਮੈਨੂੰ ਕੁਛ ਨਾ ਕੁਛ ਕਰਕੇ ਪੈਸਾ ਕਮਾਉਣਾ ਹੈ। ਦੇਖੋ ਪੈਸੇ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ, ਪਰ ਇਹ ਕਹਿਣਾ ਵੀ ਮੈਂ ਕੁਛ ਨਾ ਕੁਛ ਕਰਕੇ ਪੈਸਾ ਕਮਾਉਣਾ ਹੀ ਕਮਾਉਣਾ, ਮੈਂ ਚਾਹੇ ਮੈਨੂੰ ਗਲਤ ਕੰਮ ਹੀ ਕਰਨਾ ਪਵੇ, ਇਹ ਵਿਚਾਰ ਤੁਹਾਨੂੰ ਕਦੇ ਵੀ ਜਿਹੜਾ ਹੈ ਦੌਲਤਮੰਦ ਨਹੀਂ ਬਣਨ ਦੇਗਾ ਬਾਬਾ ਜੀ, ਨਹੀਂ ਬਣਾਏਗਾ। ਕਿਉਂ? ਇਹ ਅੱਗੇ ਦੱਸਿਆ ਗਿਆ ਹੈ। ਅੱਗੇ ਕਹਾਣੀ ਵਿੱਚ ਕੀ ਹੁੰਦਾ ਹੈ ਕਿ ਰਾਜਕੁਮਾਰ ਉਸ ਦਿਸ਼ਾ ਵੱਲ ਚਲਾ ਜਾਂਦਾ ਹੈ।
ਤੇ ਰਿਸ਼ੀ ਮੁਨੀ ਤੋਂ ਸ਼ਰਾਪ ਲੈ ਕੇ ਪੱਥਰ ਦੇ ਬਣ ਜਾਂਦਾ ਹੈ। ਇਸ ਨਾਲ ਸਾਨੂੰ ਇਹ ਸਮਝਾਇਆ ਜਾ ਰਿਹਾ ਹੈ ਕਿ ਜੇ ਤੁਸੀਂ ਬਿਨਾਂ ਸੋਚੇ ਸਮਝੇ ਸਿਰਫ ਤੇ ਸਿਰਫ ਦੌਲਤ ਦੀ ਲਾਲਚ ਵਿੱਚ, ਜ਼ਰਾ ਗੌਰ ਕਰਨਾ, ਦੌਲਤ ਦੇ ਲਾਲਚ ਵਿੱਚ ਅਸੀਂ ਕਿਸੇ ਕਰੀਅਰ ਨੂੰ ਜਾਂ ਕਿਸੇ ਪਾਥ ਨੂੰ, ਕਿਸੇ ਰਾਹ ਨੂੰ ਚੁਣਾਂਗੇ ਤਾਂ ਅਸੀਂ ਪੱਥਰ ਦੇ ਬਣ ਜਾਵਾਂਗੇ। ਸਾਡੇ ਅੰਦਰ ਦਾ ਜਿਹੜਾ ਆਨੰਦ ਹੈ ਉਹ ਖਤਮ ਹੋ ਜਾਏਗਾ। ਜ਼ਰਾ ਇਸ ਨੂੰ ਸਮਝਣਾ, ਸਾਡੇ ਅੰਦਰ ਦਾ ਆਨੰਦ ਖਤਮ ਹੋ ਜਾਏਗਾ। ਹੁਣ ਕਿਵੇਂ ਕਰਨਾ ਹੈ ਇਹ ਕੁਝ ਨਹੀਂ ਸਮਝ ਆਏਗਾ ਬਾਬਾ ਜੀ, ਕਿੱਦਾਂ ਕਰਨਾ ਹੈ ਵੀ ਕੁਝ ਨਹੀਂ ਸਮਝ ਆਉਂਦਾ। ਹਾਲ ਕੀ ਹੈ, ਦੌਲਤਮੰਦ ਕਿਵੇਂ ਬਣਿਆ ਜਾਂਦਾ ਹੈ, ਇਹ ਕਹਾਣੀ ਦੇ ਅੱਗੇ ਦੱਸਿਆ ਗਿਆ ਹੈ। ਜ਼ਰਾ ਗੌਰ ਕਰਨਾ। ਰਿਸ਼ੀ ਮੁਨੀ ਰਾਜਕੁਮਾਰ ਦੀ ਧਰਮ ਪਤਨੀ ਨੂੰ ਕਹਿੰਦੇ ਨੇ ਕਿ ਤੁਸੀਂ ਭਗਵਾਨ ਸ਼ਿਵ ਜੀ ਮਹਾਰਾਜ ਜੀ ਦੀ ਪੂਜਾ ਕਰੋ, ਉਹਨਾਂ ਨੂੰ ਖੁਸ਼ ਕਰੋ। ਤੇ ਜਿਹੜਾ ਹੈ ਉਦੋਂ ਕੀ ਹੁੰਦਾ ਹੈ, ਜਦੋਂ ਉਹ ਖੁਸ਼ ਭਗਤੀ ਕਰਦੇ ਉਦੋਂ ਕੀ ਹੁੰਦਾ ਹੈ, ਸ਼ਰਾਪ ਤੋਂ ਮੁਕਤ ਹੋ ਜਾਂਦੇ ਨੇ। ਤੇ ਸ਼ਰਾਪ ਤੋਂ ਮੁਕਤ ਹੋਣ ਤੋਂ ਬਾਅਦ ਜਦੋਂ ਰਾਜਕੁਮਾਰ ਖੁਸ਼ ਹੁੰਦਾ ਹੈ, ਬਾਹਰ ਵਾਪਸ ਆਉਂਦਾ ਹੈ, ਤਾਂ ਵਪਾਰੀ ਬਣ ਜਾਂਦਾ ਹੈ। ਵਪਾਰੀ ਯਾਨੀ ਕਿ ਕੌਣ? ਜੋ ਸਾਡੀਆਂ ਮੁਸ਼ਕਲਾਂ ਦਾ ਸੋਲਿਊਸ਼ਨ ਕਰਕੇ, ਸਾਡੀ ਪ੍ਰੋਬਲਮ ਨੂੰ ਸੋਲਵ ਕਰਕੇ ਸੋਲਿਊਸ਼ਨ ਨੂੰ ਵੇਚਦਾ ਹੈ, ਵਪਾਰੀ ਉਹ ਹੁੰਦਾ ਹੈ। ਇਸ ਨਾਲ ਸਾਨੂੰ ਇਹ ਮੰਨ ਲਓ ਤੁਹਾਡੇ ਘਰ 'ਚ ਕੋਈ ਚੀਜ਼ ਦੀ ਮੁਸ਼ਕਲ ਆ ਗਈ ਵੀ ਲਾਈਟ ਚਲੇਗੀ, ਤੇ ਤੁਸੀਂ ਕੀ ਕਰੋਗੇ? ਤੁਸੀਂ ਵਪਾਰੀ ਕੋਲ ਜਾਓਗੇ, ਟਿਊਬ ਲਾਈਟ ਲੈ ਕੇ ਆਓ, ਤੁਹਾਡੀ ਟਿਊਬ ਲਾਈਟ ਖਰਾਬ ਹੋ ਗਈ, ਤੁਸੀਂ ਟਿਊਬ ਲਾਈਟ ਲੈ ਕੇ ਆਓ। ਵਪਾਰੀ ਕੀ ਕਰ ਰਿਹਾ? ਤੁਹਾਡੇ ਜਿਹੜਾ ਟਿਊਬ ਲਾਈਟ ਦੀ ਜਿਹੜੀ ਮੁਸ਼ਕਲ ਆਈ ਸੀ ਉਹਨੂੰ ਸੋਲਿਊਸ਼ਨ ਦੇ ਰਿਹਾ ਤੁਹਾਨੂੰ ਵੀ ਆਹ ਲੈ ਫੜ ਭਾਈ, ਠੀਕ ਹੈ। ਇਸ ਨਾਲ ਸਾਨੂੰ ਇਹ ਸਮਝਾਇਆ ਜਾ ਰਿਹਾ ਹੈ ਕਿ ਜੇ ਤੁਸੀਂ ਧਨੀ ਬਣਨਾ ਹੈ ਤਾਂ ਸ਼ਿਵ ਜੀ ਮਹਾਰਾਜ ਜੀ ਦਾ ਜੋ ਵਪਾਰੀ ਵਾਲਾ ਗੁਣ ਹੈ, ਕਿਹੜਾ ਗੁਣ ਹੈ ਵਪਾਰੀ ਦਾ? ਪ੍ਰੋਬਲਮ ਸੋਲਵਿੰਗ ਵਾਲਾ ਗੁਣ, ਉਸ ਨੂੰ ਅਪਣਾਓ ਬਾਬਾ ਜੀ। ਸ਼ਿਵ ਜੀ ਮਹਾਰਾਜ ਜੀ ਦਾ ਪ੍ਰੋਬਲਮ ਸੋਲਵਿੰਗ ਵਾਲਾ ਗੁਣ ਇਹ ਕੀ ਹੈ? ਦੇਖੋ, ਭਗਵਾਨ ਸ਼ਿਵ ਜੀ ਮਹਾਰਾਜ ਜੋ ਨੇ, ਉਹਨਾਂ ਨੇ ਮਾਤਾ ਪਾਰਵਤੀ ਜੀ ਦੇ ਨਾਲ ਇੱਕ ਜੰਗਲ ਤੋਂ ਦੂਜੇ ਜੰਗਲ, ਇੱਕ ਜੰਗਲ ਤੋਂ ਇੱਕ ਜਗ੍ਹਾ ਤੋਂ ਦੂਜੇ ਜਗ੍ਹਾ ਭਟਕਦੇ ਨੇ। ਕਿਉਂ? ਲੋਕਾਂ ਦੀਆਂ ਸਮੱਸਿਆਵਾਂ ਦਾ ਸਮਾਧਾਨ ਕੱਢਣ ਲਈ। ਜ਼ਰਾ ਗੌਰ ਕਰਨਾ, ਉਹ ਮਾਲਕ ਲੋਕ ਆ, ਉਹ ਹਰ ਥਾਂ ਜਾਂਦੇ, ਹਰ ਜਗ੍ਹਾ ਜਾਂਦੇ ਆ। ਕਾਹਦੇ ਲਈ? ਲੋਕਾਂ ਦੀ ਮਦਦ ਕਰਦੇ ਨੇ। ਯਾਨੀ ਤੁਹਾਨੂੰ ਇਨਸਾਨ ਨੂੰ ਜਿਹੜਾ ਹੈ ਘੁੰਮਣਾ ਚਾਹੀਦਾ ਹੈ, ਐਕਸਪੀਰੀਅੰਸ ਲੈਣਾ ਚਾਹੀਦਾ ਹੈ। ਐਕਸਪੀਰੀਅੰਸ ਤੋਂ ਬਾਅਦ ਇਹ ਲੱਭਣਾ ਹੈ ਕਿ ਤੁਸੀਂ ਕਿਹੜੀਆਂ ਸਮੱਸਿਆਵਾਂ ਦਾ ਸਮਾਧਾਨ ਕੱਢ ਸਕਦੇ ਹੋ। ਜ਼ਰਾ ਗੌਰ ਕਰਨਾ, ਕਿਹੜੀ ਪ੍ਰੋਬਲਮ ਨੂੰ ਸੋਲਵ ਕਰ ਸਕਦੇ ਹਾਂ ਅਸੀਂ ਜ਼ਿੰਦਗੀ 'ਚ। ਜਦੋਂ ਬੰਦਾ ਬਾਹਰ ਨਿਕਲਦਾ ਉਹਨੂੰ ਪਤਾ ਲੱਗਦਾ ਵੀ ਯਾਰ ਦੁਨੀਆ 'ਚ ਇਹ ਮੁਸ਼ਕਲ ਹੈ, ਇਹ ਮੁਸ਼ਕਲ ਹੈ, ਅੱਛਾ ਇਹਨੂੰ ਕਿੱਦਾਂ ਸੋਲਵ ਕੀਤਾ ਜਾ ਸਕਦਾ। ਪਰ ਉਸੇ ਨੂੰ ਹੀ ਵਪਾਰੀ ਢੰਗ ਦੇ ਵਿੱਚ ਸੋਚਣਾ ਹੈ। ਯਾਨੀ ਕਿ ਜਿੱਦਾਂ ਜਿੱਦਾਂ ਤੁਹਾਨੂੰ ਐਕਸਪੀਰੀਅੰਸ ਮਿਲਦਾ ਜਾਂਦਾ ਹੈ ਦੁਨੀਆ ਦਾ, ਤੇ ਦੇਖਣਾ ਹੈ ਕਿ ਤੁਸੀਂ ਕਿਹੜੀਆਂ ਜਿਹੜੀਆਂ ਪ੍ਰੋਬਲਮ ਨੇ ਉਹਨਾਂ ਨੂੰ ਸੋਲਵ ਕਰ ਸਕਦੇ ਹੋ, ਤੇ ਉਹੀ ਸੋਲਿਊਸ਼ਨ ਵੇਚ ਕੇ ਤੁਸੀਂ ਜਿਹੜਾ ਹੈ ਧਨੀ ਬਣ ਸਕਦੇ ਹੋ। ਜਿਵੇਂ ਜ਼ੋਮੈਟੋ ਵਾਲਾ ਹੈ, ਉਹਨੇ ਕੀ ਸੋਲਿਊਸ਼ਨ ਕੱਢਿਆ, ਜ਼ਰਾ ਗੌਰ ਕਰਨਾ। ਉਹਨੇ ਕੀ ਸੋਲਿਊਸ਼ਨ ਕੱਢਿਆ ਕਿ ਘਰ ਬੈਠੇ ਕਿੱਦਾਂ ਸਬਜ਼ੀ ਪਹੁੰਚਾਈ ਜਾਵੇ। ਸਵੀਗੀ ਵਾਲਾ, ਉਹਨੇ ਕੀ ਸੋਲਿਊਸ਼ਨ, ਬਣੀ ਬਣਾਈ ਸਬਜ਼ੀ ਘਰ ਬੈਠੇ ਕਿੱਦਾਂ ਪਹੁੰਚਾਈ। ਧਨੀ ਬਣ ਗਏ ਨਾ ਉਹ, ਦੌਲਤਮੰਦ ਬਣ ਗਏ।
ਉਹ ਪਤਾ ਲੱਗ ਜਾਂਦਾ ਵੀ ਇਸ ਕਰੀਅਰ ਵਿੱਚ ਧਨ ਜ਼ਿਆਦਾ ਹੈ, ਇਹੀ ਵਜ੍ਹਾ ਕਰਕੇ ਮੈਂ ਇਹਨੂੰ ਚੁਣਾ। ਨਹੀਂ ਤੁਸੀਂ ਪੱਥਰ ਦੇ ਬਣ ਜਾਓਗੇ ਬਾਬਾ ਜੀ, ਤੁਹਾਨੂੰ ਪਤਾ ਹੀ ਨਹੀਂ ਹੋਵੇਗਾ ਕਿ ਕਰਨਾ ਕੀ ਹੈ। ਸਿਰਫ ਇਹ ਸੋਚ ਕੇ ਵੀ ਮੈਂ ਦੌਲਤ ਕਮਾਉਣੀ ਹੈ ਇਸ ਪਾਸੇ, ਸਾਨੂੰ ਉਹਦੇ ਬਾਰੇ ਐਕਸਪੀਰੀਅੰਸ ਕੋਈ ਨਹੀਂ ਹੈ। ਅਸੀਂ ਚੱਲ ਪਏ ਐਵੇਂ ਬਿਨਾਂ ਬੈਗ ਚੱਕਿਆ, ਝੋਲਾ ਚੱਕਿਆ ਚੱਲ ਪਏ, ਸਾਨੂੰ ਪਤਾ ਹੀ ਕੁਛ ਨਹੀਂ ਹੈ। ਪੱਥਰ ਵਾਂਗੂ ਲੱਗੇ ਹਾਂ ਬਸ ਉਸੇ ਰਾਹ ਨੂੰ ਤੁਰਨ, ਰਸਤਾ ਕੋਈ ਨਹੀਂ ਪਤਾ, ਨਾ ਕਿਸੇ ਦੀ ਕੋਈ ਪ੍ਰੋਬਲਮ ਸੋਲਵ ਕਰ ਰਹੇ, ਬਲਕਿ ਪ੍ਰੋਬਲਮ ਵਧਾ ਰਹੇ ਹਾਂ, ਕਿਸੇ ਨੂੰ ਦੁੱਖ ਦੇ ਰਹੇ ਹਾਂ। ਜਿਵੇਂ ਉਹਨੇ ਰਿਸ਼ੀਆਂ ਮੁਨੀਆਂ ਨੂੰ ਦਿੱਤਾ ਸੀ ਜੱਗ, ਕਹਿੰਦਾ ਬੰਦ ਕਰ ਦਿਓ, ਆਪਾਂ ਚੰਗੀ ਭਲੀ ਦੁਨੀਆ ਦਾ ਵੀ ਜਿਹੜਾ ਹੈ ਕੰਮ ਖਰਾਬ ਕਰ ਰਹੇ ਹਾਂ। ਪ੍ਰੋਬਲਮ ਦੇ ਪਿੱਛੇ ਦੌੜਨਾ ਹੈ ਤੇ ਸੋਲਿਊਸ਼ਨ ਨੂੰ ਵੇਚਣਾ ਹੈ। ਜਿਹੜੀ ਪ੍ਰੋਬਲਮ ਹੈ ਕਿਸੇ ਦੀ, ਉਹਨੂੰ ਸੋਲਵ ਕਰਨ ਦੀ ਕੋਸ਼ਿਸ਼ ਕਰਨੀ ਹੈ। ਇਹ ਕਹਾਣੀ ਸੀ ਬਾਬਾ ਜੀ। ਸੋ ਜ਼ਰਾ ਗੌਰ ਕਰਨਾ, ਕਹਾਣੀ ਸ਼ਿਵਜੀ ਮਹਾਰਾਜ ਜੀ ਦੀ ਇਹ ਹੈ ਕਿ ਜ਼ਿੰਦਗੀ ਦੇ ਵਿੱਚ ਇਨਸਾਨ ਜਿਹੜਾ ਹੈ ਉਹ ਇਹੀ ਸਾਨੂੰ ਦੱਸਦੇ ਹੈ ਕਿ ਭਾਈ ਧਨ ਦਾ ਜਿਹੜਾ ਅੰਨੀ ਲਾਲਚ ਹੈ ਨਾ, ਅੰਨਾ ਹੋ ਕੇ ਜਿਹੜਾ ਬੰਦਾ ਧਨ ਦੇ ਪਿੱਛੇ ਭੱਜ, ਦੌਲਤ ਪਿੱਛੇ ਭੱਜਦਾ, ਉਹ ਇਨਸਾਨ ਨੂੰ ਪੱਥਰ ਬਣਾ ਦਿੰਦਾ ਹੈ। ਇਸ ਨੂੰ ਸਮਝਣਾ। ਜੇ ਕੋਈ ਕਰੀਅਰ, ਜੇ ਕੋਈ ਕੰਮ ਆਪਾਂ ਕੋਈ ਕਰਮ ਕਰ ਰਹੇ ਹਾਂ, ਉਹਦੇ ਵਿੱਚ ਸਿਰਫ ਪੈਸੇ ਦੇ ਚੱਕਰ ਵਿੱਚ ਆਪਾਂ ਚੁਣਿਆ ਹੈ ਉਸ ਨੂੰ, ਤਾਂ ਜੀਵਨ ਜਿਹੜਾ ਕਿਤੇ ਰੁਕ ਜਾਂਦਾ ਹੈ। ਸੋਚ, ਦਿਮਾਗ ਤੇ ਦਿਸ਼ਾ ਸਭ ਪੱਥਰ ਵਰਗੇ ਜਾਮ ਹੋ ਜਾਂਦੇ ਆ। ਦੂਜਾ ਹੈ ਅਸਲ ਧਨ ਮਿਲਦਾ ਹੈ ਪ੍ਰੋਬਲਮ ਸੋਲਵ ਕਰਨ ਨਾਲ, ਕਿਸੇ ਸਮੱਸਿਆ ਨੂੰ ਦੂਰ ਕਰਨ ਨਾਲ। ਡਾਕਟਰ ਜਾਂਦਾ ਹੈ, ਡਾਕਟਰ ਕੋਲ ਤੁਸੀਂ ਜਾਂਦੇ ਹੋ, ਤੁਸੀਂ ਬਿਮਾਰੀ ਜਾਂਦੇ ਹੋ, ਡਾਕਟਰ ਕੀ ਕਰਦਾ? ਤੁਹਾਡੀ ਬਿਮਾਰੀ ਦਾ ਇਲਾਜ ਕਰਦਾ, ਤੁਸੀਂ ਪੈਸੇ ਦੇ ਦਿੰਦੇ ਹੋ, ਉਹ ਤੁਹਾਡੀ ਕੋਈ ਪ੍ਰੋਬਲਮ ਸੋਲਵ ਕਰ ਰਿਹਾ ਹੈ। ਜੇ ਇਨਸਾਨ ਲੋਕਾਂ ਦੀਆਂ ਸਮੱਸਿਆਵਾਂ ਨੂੰ ਸਮਝਦਾ ਹੈ ਜੋ ਤੇ ਉਹਨਾਂ ਦਾ ਹੱਲ ਪੈਦਾ ਕਰਦਾ ਹੈ, ਉਹੀ ਸੱਚਾ ਵਪਾਰੀ ਤੇ ਸੱਚਾ ਧਨੀ ਹੁੰਦਾ ਬਾਬਾ ਜੀ। ਔਰ ਡਾਕਟਰ ਤਾਂ ਚਲੋ ਇੱਕ ਉਹ ਐਜੂਕੇਸ਼ਨ ਲੈਵਲ ਹੋ ਗਈ ਨਾ, ਉਹ ਇੱਕ ਅਲੱਗ ਚੀਜ਼ ਹੋ ਗਈ। ਹੁਣ ਅਟਕਾਵਾਂ ਦਾ ਹੱਲ ਹੈ ਸ਼ਕਤੀ ਤੇ ਭਗਤੀ ਵਿੱਚ। ਇੱਥੇ ਇਹ ਵੀ ਦੱਸਿਆ ਹੈ, ਜ਼ਿੰਦਗੀ ਦੇ ਵੱਡੇ ਵੱਡੇ ਸ਼ਰਾਪ, ਵੱਡੀਆਂ ਵੱਡੀਆਂ ਗਲਤ ਚੋਣਾਂ, ਵੱਡੇ ਵੱਡੇ ਡਰ, ਵੱਡੇ ਵੱਡੇ ਗਲਤ ਰਸਤੇ, ਉਹ ਇਬਾਦਤ, ਬੰਦਗੀ, ਭਗਤੀ, ਸਬਰ ਤੇ ਸਹੀ ਸੋਚ ਨਾਲ ਟੁੱਟ ਜਾਂਦੇ ਆ ਬਾਬਾ ਜੀ। ਇਸ ਗੱਲ ਨੂੰ ਯਾਦ ਰੱਖਣਾ, ਤੁਹਾਡੀ ਇਬਾਦਤ, ਸਬਰ ਤੇ ਸਹੀ ਸੋਚ ਨਾਲ ਟੁੱਟ ਜਾਂਦੇ ਆ। ਔਰ ਜਦੋਂ ਕੋਈ ਗੁਰੂ ਮੁਰਸ਼ਿਦ ਜ਼ਿੰਦਗੀ 'ਚ ਹੋਵੇ, ਜਿਵੇਂ ਉਹ ਰਿਸ਼ੀ ਮੁਨੀਆਂ ਨੇ ਰਾਹ ਪਾ ਦਿੱਤਾ, ਗੁਰੂ ਮੁਰਸ਼ਿਦ ਰਸਤਾ ਦੱਸਦੇ ਬਾਬਾ ਜੀ। ਚੌਥਾ ਹੈ ਜ਼ਿੰਦਗੀ ਵਿੱਚ ਤਜਰਬਾ ਲੈਣਾ ਬੜਾ ਜ਼ਰੂਰੀ ਹੈ। ਜ਼ਰਾ ਘੁੰਮੋ, ਦੇਖੋ, ਸਿੱਖੋ, ਤਜਰਬੇ ਤੋਂ ਹੀ ਪਤਾ ਲੱਗਦਾ ਹੈ ਕਿ ਅਸੀਂ ਕਿਹੜੀਆਂ ਸਮੱਸਿਆਵਾਂ ਦਾ ਹੱਲ ਕਰ ਸਕਦੇ ਹਾਂ ਬਾਬਾ ਜੀ। ਪੰਜਵਾਂ ਹੈ ਸਹੀ ਦਿਸ਼ਾ ਚੁਣੋ। ਸਹੀ ਦਿਸ਼ਾ ਚੁਣਨ ਨਾਲ ਜਿਹੜਾ ਧਨ ਹੈ ਉਹ ਆਪਣੇ ਆਪ ਆਉਣ ਲੱਗਦਾ ਹੈ।
ਦਿਸ਼ਾ ਪਹਿਲੀ ਹੈ, ਪਹਿਲਾਂ ਫਿਰ ਮੰਜ਼ਿਲ। ਪਹਿਲਾਂ ਇਨਸਾਨ ਨੂੰ ਆਪਣੀ ਦਿਸ਼ਾ ਚੁਣਨੀ ਚਾਹੀਦੀ, ਆਪਣਾ ਡਾਇਰੈਕਸ਼ਨ ਚੁਣਨਾ ਚਾਹੀਦਾ। ਜਿਹੜੇ ਇਨਸਾਨ ਆਪਣੇ ਵੱਡਿਆਂ ਦੇ ਕਹੇ 'ਤੇ ਕੋਈ ਰਾਹ ਚੁਣ ਲੈਂਦੇ ਆ ਜਾਂ ਕਿਸੇ ਦੇ ਕਹੇ 'ਤੇ ਜ਼ਿੰਦਗੀ ਨੂੰ ਜੀ ਕੱਢ ਲੈਂਦੇ ਆ ਨਾ ਬਾਬਾ ਜੀ, ਉਹ ਅੰਤ ਪਰੇਸ਼ਾਨ ਹੀ ਹੋ ਜਾਂਦਾ ਇਨਸਾਨ। ਇਸ ਲਈ ਆਪਣੀ ਮੰਜ਼ਿਲ, ਆਪਣੇ ਰਸਤੇ ਆਪ ਚੁਣਨੇ ਚਾਹੀਦੇ ਆ। ਹੁਣ ਜਿਹੜਾ ਬੰਦਾ 30-35 ਸਾਲ ਦਾ ਹੋ ਗਿਆ, ਕਿਸੇ ਦੇ ਇਸ਼ਾਰਿਆਂ 'ਤੇ ਚੱਲਦਾ ਚੱਲਦਾ, ਉਹ ਵਿਚਾਰਾ ਜ਼ਿੰਦਗੀ ਦੇ ਵਿੱਚ ਪਰੇਸ਼ਾਨ ਹੀ ਹੋਏਗਾ, ਤੰਗ ਹੀ ਹੋਏਗਾ, ਔਖਾ ਹੀ ਹੋਏਗਾ। ਉਹ ਜਿਹਨੇ ਰਾਹ ਪਾਇਆ ਹੋਣਾ, ਉਹਨੇ ਵੀ ਮੁੜ ਕੇ ਕਹਿ ਦੇਣਾ ਵੀ ਭਾਈ ਇਹਦੀ ਤਾਂ ਕਿਸਮਤ ਇੱਦਾਂ ਦੀ ਹੈ, ਇਹ ਤਾਂ ਸਹੀ ਨਹੀਂ ਕਰ ਸਕਿਆ, ਇਹ ਤਾਂ ਕੁਛ ਨਹੀਂ ਕਰ ਸਕਿਆ। ਜੇ ਕੁਛ ਕਰ ਜਾਂਦਾ ਤਾਂ ਕਹਿਣਾ ਇਹ ਸਾਡਾ ਹੈ, ਅਤੇ ਜੇ ਨਹੀਂ ਕੁਛ ਕਰ ਸਕਿਆ, ਅੱਗੇ ਜ਼ਿੰਦਗੀ 'ਚ ਨਹੀਂ ਕੋਈ ਰਾਹ ਮਿਲ ਰਿਹਾ, ਤਾਂ ਇਹਨਾਂ ਨੇ ਕਹਿਣਾ ਇਹ ਤਾਂ ਇੱਦਾਂ ਦਾ ਹੀ ਹੈ, ਇਹਨੂੰ ਆਪਣੀ ਉਹਨੇ ਲੱਖ ਮਿਹਨਤ ਕੀਤੀ ਹੋਵੇ, ਨਾ ਚਾਹੁੰਦੇ ਹੋਏ ਵੀ ਤੇਰੇ ਦੱਸੇ ਰਾਹਾਂ 'ਤੇ ਉਹ ਚੱਲਿਆ, ਅਤੇ ਬਾਅਦ ਵਿੱਚ ਇਨਸਾਨ ਉਹਨੂੰ ਕਹਿ ਦਿੰਦਾ ਵੀ ਇਹ ਤਾਂ ਇੱਦਾਂ ਦਾ ਹੀ ਹੈ। ਇਸ ਲਈ ਆਪਣੀ ਦਿਸ਼ਾ ਆਪ ਚੁਣੋ ਭਾਈ, ਇਹ ਸਮਝੋ ਇਸ ਗੱਲ ਤੋਂ। ਪੈਸਾ ਕੋਈ ਮੰਜ਼ਿਲ ਨਹੀਂ ਹੈ, ਪੈਸਾ ਇੱਕ ਨਤੀਜਾ ਹੈ, ਇੱਕ ਸੋਲਿਊਸ਼ਨ ਹੈ। ਪੈਸਾ ਇੱਕ ਤੁਹਾਡਾ ਰਿਜ਼ਲਟ ਹੈ ਤੁਹਾਡੇ ਕਰਮ ਕਰਨ ਦਾ, ਤੁਹਾਡੇ ਕੰਮ ਕਰਨ ਦਾ। ਇਸ ਨੂੰ ਸਮਝ ਲੈਣਾ ਬਾਬਾ ਜੀ। ਸੋ ਇਹ ਤਾਂ ਗੌਰ ਨਾਲ ਬੰਦਾ ਸੋਚਦਾ ਹੈ, ਪੜ੍ਹਦਾ ਹੈ, ਸੁਣਦਾ ਹੈ, ਫਿਰ ਉਹਦੇ ਬਾਰੇ ਜਿਹੜਾ ਹੈ ਕੋਈ ਲੋਜੀਕਲੀ ਬੰਦਾ ਚੱਲਦਾ ਹੈ ਕਿ ਯਾਰ ਇਹਦਾ ਕੀ ਮਤਲਬ ਹੋ ਸਕਦਾ ਹੈ, ਤਾਂ ਫਿਰ ਉਹ ਜਿਹੜਾ ਰੰਗ ਹੈ ਸਾਹਮਣੇ ਆਉਂਦਾ। ਸੋ ਜ਼ਰਾ ਗੌਰ ਕਰਨਾ, ਧਨ ਮੰਜ਼ਿਲ ਨਹੀਂ, ਉਹ ਨਤੀਜੇ ਹੈ ਬਾਬਾ ਜੀ। ਧਨ ਤੁਹਾਡਾ, ਤੁਸੀਂ ਕਰਮ ਕੀਤਾ ਕੋਈ, ਉਹਦਾ ਨਤੀਜਾ ਹੈ, ਔਰ ਉਹ ਨਤੀਜੇ ਦਾ ਵੀ ਜਿਹੜਾ ਹੈ ਉਹ ਫਲ ਦੀ ਵੀ ਜਿਹੜੀ ਹੈ ਚਿੰਤਾ ਨਹੀਂ ਕਰਨੀ, ਇਹੀ ਫਕੀਰਾਂ ਫਰਮਾਇਆ। ਔਰ ਆਪਣੀ ਬੰਦਗੀ, ਆਪਣੀ ਭਗਤੀ, ਆਪਣੇ ਸਬਰ ਨੂੰ ਬਿਲਕੁਲ ਨਾ ਟੁੱਟਣ ਦਿਓ ਬਾਬਾ ਜੀ, ਕਿਉਂਕਿ ਇਹੀ ਉਹ ਰਾਹ ਹੈ ਜੋ ਤੁਹਾਡਾ ਕਦੇ ਸਾਥ ਨਹੀਂ ਛੱਡਦਾ। ਇਹੀ ਗੁਰੂਆਂ, ਪੀਰਾਂ, ਰਹਿਬਰਾਂ, ਰਿਸ਼ੀ ਮੁਨੀਆਂ, ਸਾਈਂ ਲੋਕਾਂ, ਰੱਬ ਲੋਕਾਂ ਫਰਮਾਇਆ ਬਾਬਾ ਜੀ। ਚਲਤੇ ਜਾਣਾ ਹੈ ਮੁਝੇ, ਕਹੀਂ ਥਮਨਾ ਨਹੀਂ ਹੈ, ਕਿਉਂਕਿ ਜਿੱਥੇ ਰੁਕ ਜਾਵੇ ਨਾ ਪਾਣੀ ਗੰਦਾ ਹੋ ਜਾਂਦਾ ਬਾਬਾ ਜੀ, ਇਹ ਗੱਲ ਯਾਦ ਰੱਖਣਾ, ਵਹਿੰਦਾ ਪਾਣੀ ਜਿਹੜਾ ਹੈ ਨਾ। ਇਸ ਲਈ ਇਹ ਦੇਖੋ, ਜੇ ਇੱਕ ਜਗ੍ਹਾ ਸਾਡਾ ਨਹੀਂ ਕੋਈ ਗੱਲ ਬਣਦੀ, ਅੱਗੇ ਜਾਣਾ ਚਾਹੀਦਾ ਹੈ, ਔਰ ਆਪਣੀ ਮੰਜ਼ਿਲ ਜਿਹੜੀ ਹੈ ਉਹਨੂੰ ਸਹੀ ਚੁਣਾਵ ਆਪ ਹੀ ਚੁਣਨਾ ਚਾਹੀਦਾ, ਆਪ ਹੀ ਕਰਨਾ ਚਾਹੀਦਾ, ਕਿਉਂਕਿ ਕਿਸੇ ਦੱਸੇ ਰਾਹ 'ਤੇ ਇਨਸਾਨ ਚੱਲ ਤਾਂ ਜ਼ਰੂਰ ਪੈਂਦਾ, ਜ਼ਰਾ ਗੌਰ ਕਰਨਾ। ਜਾਂ ਤਾਂ ਕੋਈ ਬਹੁਤ ਸਾਧੂ ਸੰਤ ਮਹਾਤਮਾ, ਕੋਈ ਐਸਾ ਹੋਵੇ ਜਿਹੜੇ ਬੰਦੇ ਦੀ ਸੋਚ ਬੜੀ ਜਿਹੜੀ ਹੈ ਉਹ ਦੂਰ ਦੀ ਹੈ, ਦ੍ਰਿਸ਼ਟੀ ਉਹਦੀ ਬੜੀ ਦੂਰ ਦੀ ਹੈ, ਜਿਹਦੀ ਵਿਚਾਰੇ ਦੀ ਦ੍ਰਿਸ਼ਟੀ ਕੋਈ ਨਹੀਂ, ਜਿਹੜਾ ਆਪ ਲੋਕਾਂ ਤੋਂ ਸਲਾਹਾਂ ਲੈਂਦਾ, ਉਹਨੇ ਆਪਣੇ ਨੂੰ ਜੇ ਰਾਹ ਪਾਇਆ ਕਿਸੇ ਪਾਸੇ ਨੂੰ ਤਾਂ ਉਹ ਗਲਤੀ ਪਾਊਗਾ ਨਾ। ਇਸ ਲਈ ਹਮੇਸ਼ਾ ਜਿਹੜਾ ਹੈ ਆਪਣੇ ਅੰਦਰ ਦੇ ਰੰਗ ਦੇਖਿਓ, ਜਾਂ ਜਿਹਨੇ ਦੁਨੀਆ ਦੇਖੀ ਹੈ ਨਾ ਉਹਦੀ ਗੱਲ ਸੁਣਨਾ। ਕਿਸੇ ਦੀ ਗੱਲ ਸੁਣ ਕੇ ਉਹਦੇ 'ਤੇ ਇੱਕਦਮ ਹੀ ਨਹੀਂ ਐਡਮਾਇਰ, ਉਹਦੇ ਬਾਰੇ ਸੋਚਣਾ ਜ਼ਰੂਰ ਵੀ ਇਹ ਕਿਹਾ ਹੈ, ਆਖਿਰ ਇਹ ਕਿਉਂ ਕਹਿ ਰਹੇ ਹੈ, ਤਾਂ ਮੈਂ ਇਹ ਸੱਚ ਕੋਈ ਗੱਲ ਹੈ ਐਸੀ, ਕਿਉਂਕਿ ਹੁਣ ਜਿੱਦਾਂ ਦਾ ਜਨਰੇਸ਼ਨ ਚੱਲ ਰਿਹਾ, ਜ਼ਰਾ ਗੌਰ ਕਰਨਾ, ਤਾਂ ਇਨਸਾਨ ਜਿਹੜਾ ਹੈ ਜਦ ਤੱਕ ਆਪਣੇ ਫੈਸਲੇ ਨਹੀਂ ਆਪ ਉਹ ਚੁਣਾਵ ਕਰ ਸਕਦਾ, ਇਹ ਸਮਾਂ ਹੀ ਐਸਾ ਹੁੰਦਾ ਹੈ ਕਿ ਇਨਸਾਨ ਨੂੰ ਸਮਝ ਜਿਹੜੀ ਕਹਿੰਦੇ ਠੋਕਰਾਂ ਖਾ ਕੇ ਆਉਂਦੀ ਹੈ, ਧੱਕੇ ਖਾ ਕੇ ਆਉਂਦੀ ਹੈ। ਇਸ ਲਈ ਬਹੁਤ ਸਾਰੇ ਲੋਕਾਂ ਕਿਹਾ ਵੀ ਘੁੰਮੋ, ਘੁੰਮ ਕੇ ਦੁਨੀਆ ਦੇਖੋ, ਤਾਂ ਉਹਦੇ ਵਿੱਚ ਕੀ ਪ੍ਰੋਬਲਮ ਹੈ, ਕੀ ਸੋਲਿਊਸ਼ਨ ਕਰ ਸਕਦੇ ਹਾਂ ਆਪਾਂ। ਸੋਲਿਊਸ਼ਨ ਦਾ ਹੀ ਜਿਹੜਾ ਨਤੀਜਾ ਉਹ ਸਾਨੂੰ ਧਨ ਦੇ ਰੂਪ ਦੇ ਵਿੱਚ ਇਨਸਾਨ ਨੂੰ ਜਿਹੜਾ ਹੈ ਉਹ ਮਾਲਕ ਜਿਹੜਾ ਉਹ ਫਲ ਦਿੰਦਾ ਹੈ ਬਾਬਾ ਜੀ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ। ਖੁਸ਼ ਰਹੋ, ਆਬਾਦ ਰਹੋ।